ਮੰਗਲ ਪਾਂਡੇ।
ਆਹੋ ਵੇ
ਉਰੇ ਦੱਸ, ਖੜ ਜਾ, ਸਾਰਿਆਂ ਨੂੰ ਪੁੱਛਦੇ ਆ।
ਵੇ ਖੜੋ, ਸਾਨੂੰ ਕੀ
ਐ ਦੱਸ ਕਿਹੜੇ ਗੁਰੂ ਸਾਹਿਬ ਦਾ ਇਤਿਹਾਸ ਹੋ ਰਿਹਾ ਅੱਜ?
ਇੱਥੇ ਹੀ ਆਰਡਰ ਵੇ ਖੜੋ ਤੂੰ ਸਾਨੂੰ ਅਸ- ਆ
ਕਿਹੜੇ ਗੁਰੂ ਸਾਹਿਬ ਦਾ ਸਮਾਗਮ ਹੋ ਰਿਹਾ? ਮੰਗਦੀ ਸੰਗਤ ਨੂੰ ਕਾ ਤੰਗ ਕਰਦੀ ਆ? ਉਰੇ ਹੋ ਕੀ ਰਿਹਾ ਇਹ ਦੱਸ ਪਹਿਲਾਂ।
ਅ, ਕੀਰਤਨ।
ਕਾਹਦਾ ਕੀਰਤਨ ਹੋ ਰਿਹਾ ਉਰੇ? ਕੀ ਕਿਹੜੇ ਬਾਬਿਆਂ ਦਾ?
ਬਾਬਿਆਂ ਦਾ ਪ- ਇਹਦਾ ਇਹਦਾ ਨਾਨਕ ਦਾ।
ਕੀ ਕੌਣ ਸੀਗੇ ਨਾਨਕ ਜੀ?
ਵੇ ਤੂੰ ਤਾਂ ਸਾਡੇ ਨਾਲ ਭੈਣੇ ਪੜਨ
ਕੌਣ ਸੀ ਦੱਸ? ਤੈਨੂੰ ਇਤਿਹਾਸ ਪਤਾ ਨਹੀਂ, ਉਰੇ ਸੰਗਤ ਦੇ ਕੱਪੜੇ ਪਾੜਦੀਆਂ ਤੂੰ।
ਨਹੀਂ ਸ- ਨਹੀਂ ਨਹੀਂ।
ਕਹੇਂਗੀ ਭੀਖ? ਕੰਨਾਂ ਨੂੰ ਹੱਥ ਲਾ ਲਾ ਉਰੇ ਸੰਗਤ ਮੂਹਰੇ।
ਜਾਂ ਖੁਦਾ ਸਾਨੂੰ ਮਾਫੀ ਦੇ,
ਜੇ ਹੁਣ ਕਿਸੇ ਨੂੰ ਤੰਗ ਕੀਤਾ, ਉਰੇ ਭੀਖ ਮੰਗੀ,
ਸਾਨੂੰ ਮਾਫੀ ਦੇ ਦੇ ਭਗਤਾ ਸਾਡੀ। ਸਾਡਾ ਸਿੱਧਾ
ਤੂੰ ਚਾਰ ਸੌ ਵੀ ਕਰਦੀ ਆ ਉਰੇ। ਨੌ ਦਿਖਾ ਉਰੇ ਪਹਿਲਾਂ ਆਪਣਾ।
ਵੇ ਨਾ ਕੀ ਆ ਸਾਡੇ ਬੰਬਾ ਆ
ਚਾਂਦਨੀ ਆ ਤੇਰਾ ਨਾਂ, ਤੂੰ ਦੱਸਦੀ ਆ ਮੰਗਲ ਪਾਂਡੇ ਨਾਂ। ਇਹਨਾਂ ਨੂੰ ਫੜਿਆ ਕਰੋ।
ਨਹੀਂ, ਸਾਡੇ ਇੱਥੋਂ ਉਹਨਾਂ ਦੇ ਭੈਣ ਮੋਟਰਸਾਈਕਲ ਚੱਕ ਕੇ ਲੈ ਗਏ।
ਕੀ ਹੋ ਰਿਹਾ ਇੱਥੇ ਪਤਾ ਤੈਨੂੰ?
पता तो नहीं है बाबू।
ਫੇਰ ਇਤਿਹਾਸ ਤੈਨੂੰ ਪਤਾ ਨਹੀਂ ਹੈਗਾ, ਬਸ ਤੈਨੂੰ ਪੈਸੇ ਕਮਾਉਣ ਤੱਕ ਮਤਲਬ ਆ। ਹੈਂਡੀਕੈਪਟਾਂ ਨੂੰ ਲੱਤਾਂ ਖਰਾਬ ਆ ਤੈਨੂੰ, ਚੱਲ ਸੰਸਥਾ 'ਚ ਭੇਜ ਦਿੰਦੇ ਆ, ਤੇਰੀ ਉੱਥੇ ਦੇਖਭਾਲ ਹੋ ਜੂਗੀ, ਠੀਕ ਆ?
ये लत्ता खराब या बाबू जी। चंगा।
ਅਨਾਥ ਆਸ਼ਰਮ 'ਚ ਭੇਜ ਦਈਏ ਤੈਨੂੰ।
हाँ, बाबा जी मेरे बाल बच्चा भी आ गया।
ਕੋਈ ਨਹੀਂ, ਬਾਲ ਬੱਚਿਆਂ ਨੂੰ ਵੀ ਨਾਲੇ ਰੱਖ ਲੈਣਗੇ ਉੱਥੇ। ਜਿਹੜੀ ਤੁਸੀਂ ਭੀਖ ਮੰਗਦੇ ਹੋ ਨਾ, punjab ਦਾ ਮਾਹੌਲ ਖਰਾਬ ਕਰਦੇ ਹੋ, ਬੰਦ ਕਰਨਾ। ਕਿੱਥੇ ਨੇ ਬਾਲ ਬੱਚੇ ਤੇਰੇ?
दो है।
ਕਿੱਥੇ ਨੇ? ਦੋ ਬੀਬੀਆਂ, ਦੋ ਘਰ ਵਾਲੀਆਂ ਨੇ, ਦੋ ਬੱਚੇ ਨੇ।
वो घर पे नहीं, दो बच्चा है।
ਕੀ ਕਰਦੇ ਨੇ ਉਹ?
कौन बच्चे?
ਹਾਂ,
छोटा छोटा है।
ਉਹਨਾਂ ਨੂੰ ਵੀ ਇਹੀ ਸਿੱਖਿਆ ਦੇਵੇਂਗਾ ਗਾਂ?
रोटी पानी खाता है, बस रहता है।
ਨਹੀਂ, ਉਹਨਾਂ ਨੂੰ ਵੀ ਇਹੀ ਭੀਖ ਮੰਗਣ ਦੀ ਸਿੱਖਿਆ ਦੇਵੇਂਗਾ?
ना ना, वो तो घर पे है बाबू।
ਕਿੱਥੇ ਰਹਿੰਦੇ ਨੇ ਉਹ? ਤੇਰੇ ਘਰ ਵਾਲੀ ਤੇ ਤੇਰੇ ਬੱਚੇ ਕਿੱਥੇ ਨੇ?
बिहार ते
ਬਿਹਾਰ 'ਚ ਹੈ। ਤੂੰ ਉਰੇ ਕਮਾਈ ਕਰਨ ਆਇਆ ਹੈ।
मैं आया।
ਲੰਗਰ ਪਾਣੀ ਛਕਣਾ ਛਕ ਲਾ, ਪਰ ਭੀਖ ਨਹੀਂ ਮੰਗਣੀ ਉਰੇ। ਉਹਨਾਂ ਦੇ ਸਥਾਨ ਤੇ ਸਮਾਗਮ ਤੇ ਤੂੰ ਬੈਠਾ ਨਾ ਇੱਥੇ, ਉਹਨਾਂ ਨੇ ਪਤਾ ਕੀ ਸਿੱਖਿਆ ਦਿੱਤੀ ਆ ਸਾਨੂੰ?
सब
ਵੀ ਕਿਰਤ ਕਰਨੀ ਆ, ਮਿਹਨਤ ਕਰਨੀ ਆ। ਆਹ ਜਾਂ ਤੂੰ ਬੈਠ ਕੇ ਤਾਂ ਕੰਮ ਕਰ ਸਕਦਾ ਕੋਈ, ਇੰਨੇ ਕੁ ਤਾਂ ਮੈਨੂੰ ਪਤਾ ਤੇਰੇ ਕੋਲ ਪੈਸੇ ਹੈਗੇ ਤੇਰੇ ਬੈਂਕ 'ਚ। ਛੱਡ ਗਿਆ ਵਾ ਰੇਲਵੇ ਸਟੇਸ਼ਨ।
आएगा अपना गड्डी बाबू।
ਗੱਡੀ ਹੈਗੀ ਆ? ਵਾਹ ਜੀ ਵਾਹ, ਗੱਡੀ ਹੈਗੀ ਆ ਕਹਿੰਦਾ।
ਬਾਬਾ ਵੇਖ ਤੇ ਤੇਰੀ ਬੱਲੇ ਬੱਲੇ ਆ, ਬਾਬਾ ਬੈਠਾ ਜਹਾਜ਼ ਤੇ।
ਦੇਖ ਲਓ।
ਤੇ ਅੱਗੇ ਦੋ ਜਨਾਨੀਆਂ, ਗੱਡੀ ਇੱਧਰ ਜਾਂਦੀ ਆ, ਉੱਧਰ ਡਿੱਗ ਪੈਂਦੀਆਂ ਉੱਥੇ। ਉਹਨਾਂ ਚੰਗਾ ਪਖੰਡ ਫੜਿਆ ਹੈ ਇੱਥੇ ਵੀ ਆ।
ਹੂੰ ਕਿਵੇਂ ਗੱਡੀ ਦੇ ਮੂਹਰੇ ਗਿਰਦੀਆਂ ਨੇ?
ਹਾਂਜੀ, ਹਾਂ, ਸਾਈਡ ਤੇ ਆਪੇ ਡਿੱਗ, ਸਾਨੂੰ ਕੁਛ ਦੇ ਕੇ ਜਾਓ ਜੀ।
ਕਿੱਥੇ ਨੇ?
ਆ ਵੇ ਇੱਥੇ ਤੁਰੀਆਂ ਫਿਰਦੀਆਂ ਵਾ।
ਚਲੋ ਉਹਨਾਂ ਦਾ ਵੀ ਕਰਦੇ ਆ ਕੋਈ ਨੀ।
ਆਹੋ ਤੇ ਮੰਗ।
ਤੇਰੇ ਮਨ ਦੀ ਪੁੱਤ ਆਸ ਪੂਰੀ ਕਰ, ਤੈਨੂੰ ਖੁਦਾ ਇੰਨਾ ਕੁ ਦਵੇ ਕਦੀ ਘਾਟਾ ਨਾ ਪੁੱਤ।
ਹਾਂਜੀ, ਤੇ ਗੁਰਦੁਆਰੇ ਮੰਗਦੇ ਆ।
ਸਾਡੀਆਂ ਫੋਟੋ
ਜੇ ਬਚਾ ਰੱਖਣਾ ਨਾ, ਇੱਥੋਂ ਲੰਘ ਜਾਓ। ਤੁਹਾਨੂੰ ਇਹ ਫੜਨ ਵਾਸਤੇ ਹੀ ਆਈ ਆ ਟੀਮ ਸਾਡੀ, ਜਿਹੜੇ ਉਰੇ ਤੰਗ ਕਰਦੇ ਆ ਸੰਗਤ ਨੂੰ ਨਾ।
ਨਹੀਂ ਠੀਕ, ਪੁੱਛ ਉਹਨਾਂ ਨੂੰ ਆਵੇ ਮੰਗਣਾ।
ਨਾ ਤੇਰਾ ਨਾਮ ਕੀ ਆ? ਉਹਨਾਂ ਨੂੰ ਵੀ ਪੁੱਛਦੇ ਆ, ਤੇਰਾ ਨਾਂ ਕੀ ਆ?
ਮੇਰਾ ਨਾਮ ਹੋਇਆ ਮੰਗਲ।
ਮੰਗਲ ਮੰਗਲ ਪਾਂਡੇ।
ਆਹਾ ਵੇ
ਉਰੇ ਦੱਸ, ਖੜ ਜਾ, ਸਾਰਿਆਂ ਨੂੰ ਪੁੱਛਦੇ ਆ।
ਵੇ ਖੜੋ ਸਾਨੂੰ ਕੀ
ਐ ਦੱਸ, ਕਿਹੜੇ ਗੁਰੂ ਸਾਹਿਬ ਦਾ ਇਤਿਹਾਸ ਹੋ ਰਿਹਾ ਅੱਜ?
ਇੱਥੇ ਹੀ ਆਰਡਰ।
ਕਿਹੜੇ ਗੁਰੂ ਸਾਹਿਬ ਦਾ ਸਮਾਗਮ ਹੋ ਰਿਹਾ?
ਵੇ ਖੜੋ ਤੂੰ ਸਾਨੂੰ ਅਸ ਆ
ਮੰਗਦੀ ਸੰਗਤ ਨੂੰ ਕਾ ਤੰਗ ਕਰਦੀ ਆ? ਜੇ ਉਰੇ ਦੇਖ ਕੇ ਹੁਣੇ ਪੁਲਿਸ ਨੂੰ ਚੁਕਾ ਦੂੰਗਾ। ਕੀ ਆ ਉਰੇ, ਕੀ ਹੋ ਰਿਹਾ?
ਭਰਾਵਾ ਚੱਲ ਚੱਲੇ ਅਸੀਂ, ਤੂੰ ਕਹੀ ਚੱਲੇ ਅਸੀਂ ਤੇ ਚੱਲੇ ਘਰੇ ਚੱਲੇ, ਤੂੰ ਕਹਿ ਦਿੱਤਾ ਚੱਲੇ ਅਸੀਂ ਪੁੱਤ।
ਨਹੀਂ ਪਤਾ ਤੈਨੂੰ ਕੀ ਹੋ ਰਿਹਾ ਉਰੇ? ਹੈਗਾ ਕੀ ਆ ਪਤਾ? ਉਰੇ ਹੈਗਾ ਕੀ ਆ ਪਤਾ? ਨਹੀਂ ਹੈਗਾ ਪਤਾ ਤੈਨੂੰ ਕੀ ਆ ਉਰੇ?
ਨਹੀਂ ਅਸੀਂ ਚੱਲੇ, ਨਹੀਂ ਮੈਂ ਕਿਹਾ ਅਸੀਂ ਚੱਲੀਆਂ ਘਰਾਂ ਨੂੰ।
ਨਹੀਂ ਤੈਨੂੰ ਪਤਾ ਨਹੀਂ ਜ਼ਿਆਦਾ ਉਰੇ ਤੂੰ ਸੰਗਤ ਨੂੰ ਤੰਗ ਕਿਵੇਂ ਕਰਦੀ ਆ?
ਨਹੀਂ ਅਸੀਂ ਚੱਲੇ ਪੁੱਤ।
ਉਰੇ ਕਿਹੜੇ ਕੀ ਸਮਾਗਮ ਹੋ ਰਿਹਾ ਪਤਾ ਉਰੇ
ਨ- ਨਹੀਂ ਸੱਚਾ ਤੂੰ ਮੰਗਣਾ ਬੰਦ।
ਕੀ ਆ? ਪਤਾ ਦੱਸ। ਹੋ ਕੀ ਮੰਗਣਾ ਬਾਅਦ ਦੀ ਗੱਲ, ਉਰੇ ਹੋ ਕੀ ਰਿਹਾ ਇਹ ਦੱਸ ਪਹਿਲਾਂ।
ਅਹ ਕੀਰਤਨ
ਕਾਹਦਾ ਕੀਰਤਨ ਹੋ ਰਿਹਾ ਉਰੇ? ਕੀ ਕਿਹੜੇ ਬਾਬਿਆਂ ਦਾ?
ਬਾਬਿਆਂ ਦਾ, ਇਹਦਾ ਇਹਦਾ ਨਾਨਕ ਦਾ।
ਕੀ ਕੌਣ ਸੀਗੇ ਨਾਨਕ ਜੀ?
ਵੇ ਤੂੰ ਤਾਂ ਸਾਡੇ ਨਾਲ ਭੈਣੇ ਪੜਨ
ਕੌਣ ਸੀ ਦੱਸ? ਤੈਨੂੰ ਇਤਿਹਾਸ ਪਤਾ ਨਹੀਂ, ਉਰੇ ਸੰਗਤ ਦੇ ਕੱਪੜੇ ਪਾੜਦੀਆਂ ਤੂੰ।
ਨਹੀਂ ਸੱਚਾ ਤੂੰ,
ਤੈਨੂੰ ਦੱਸਤਾ ਜੇ ਕੱਪੜੇ ਹੁਣ ਖਿੱਚੇ ਗਏ ਸੰਗਤ ਦੇ, ਉਰੇ ਕਿਸੇ ਨੂੰ ਤੰਗ ਕੀਤਾ, ਤੈਨੂੰ ਮੈਂ ਜਦੀ ਪੁਲਿਸ ਚੁਕਾ ਦੂੰਗਾ।
ਨਹੀਂ ਸੱਚਾ, ਨਹੀਂ ਸੱਚਾ, ਨਹੀਂ ਸੱਚਾ।
ਹੁਣ ਤੋਂ ਬਾਅਦ ਦਿਖਣੇ ਨਹੀਂ ਚਾਹੀਦੀ। ਹੁਣ ਮੈਂ ਉਰੀ ਆ ਤਿੰਨ ਦਿਨ।
ਜੇ ਵੇਖੂੰਗਾ ਪੁੱਤ ਫੇਰ ਹੀ ਕਹੂੰਗਾ।
ਮੈਂ ਗੱਲ ਸੁਣ ਲਾ, ਹੁਣ ਮੰਗੇਂਗੀ ਭੀਖ?
ਨਹੀਂ ਨਹੀਂ
ਕੰਨਾਂ ਨੂੰ ਹੱਥ ਲਾ ਲਾ ਉਰੇ ਸੰਗਤ ਮੂਹਰੇ।
ਜਾ ਖੁਦਾ ਸਾਨੂੰ ਮਾਫੀ ਦੇ,
ਜੇ ਹੁਣ ਕਿਸੇ ਨੂੰ ਤੰਗ ਕੀਤਾ, ਉਰੇ ਭੀਖ ਮੰਗੀ,
ਸਾਨੂੰ ਮਾਫੀ ਦੇ ਦੇ ਭਗਤਾ, ਸਾਡੀ ਰੋਟੀ ਉਹ ਜਿਹੜੀ ਵਧਾ ਦੇ।
ਤੂੰ ਹੱਠੀ ਕੱਟੀਆਂ, ਕੀ ਤੇਰੀ ਕਮੀ ਆ?
ਨਹੀਂ ਸੱਚਾ, ਨਹੀਂ ਸੱਚਾ ਪੁੱਤ, ਨਹੀਂ ਸੱਚਾ ਤੂੰ।
ਕੋਈ ਮਿਹਨਤ ਕਰ ਲਾ, ਮਿਹਨਤ ਨਹੀਂ ਹੁੰਦੀ ਤੇਤੋਂ
ਚਲੋ
ਤਾਂ ਫਰੀ ਦੇ ਤੁਹਾਨੂੰ ਆਦਤ ਪੈ ਗਈ। ਤੈਨੂੰ ਦੱਸਤਾ ਹੁਣ ਭੀਖ ਨਹੀਂ ਮੰਗਣੀ।
ਨਹੀਂ ਕੋਈ
ਤੂੰ ਮੇਰੇ ਪੈਰੀਂ ਹੱਥ ਕਿਉਂ ਲਾਏ ਨੇ? ਮੈਂ ਤਾਂ ਦੇਖਿਆ ਨਹੀਂ, ਮੈਨੂੰ ਮੁੰਡੇ ਨੇ ਦੱਸਿਆ।
ਮੈਂ ਡਰ ਗਈ, ਮੈਂ ਡਰ ਮੈਂ ਡਰ ਗਈ ਸੀ।
ਹੁਣ ਮੇਰੇ ਪੈਰੀਂ ਹੱਥ ਲਾਉਂਦੀ ਤੂੰ। ਉਹ ਉਹ ਬਾਬੇ ਤੋਂ ਮਾਫੀ ਮੰਗ ਮੇਰੇ, ਮੈਂ ਕੁਛ ਨਹੀਂ ਹੈਗਾ।
ਨਹੀਂ ਮੈਂ ਡਰ ਗਈ ਸੀ, ਮੈਂ ਡਰ ਗਈ ਸੀ ਭਰਾਵਾ।
ਅੱਗੇ ਤੋਂ ਸੰਗਤ ਨੂੰ ਤੰਗ ਨਹੀਂ ਕਰਨਾ ਉਰੇ, ਠੀਕ ਆ?
ਨਹੀਂ ਸੱਚਾ ਤੂੰ ਸੱਚਾ ਹੈ।
ਸੰਗਤ ਬਹੁਤ ਸ਼ਰਧਾ ਦੇ ਨਾਲ ਆਉਂਦੀ ਆ।
ਨਹੀਂ ਸਹੀ ਗੱਲ ਹੈ,
ਗੁਰੂ ਨਾਨਕ ਪਾਤਸ਼ਾਹ ਕਿੰਨਵੇਂ ਪਾਤਸ਼ਾਹ ਸੀ? ਸਿੱਖਾਂ ਦੇ ਕਿੰਨਵੇਂ ਗੁਰੂ ਸੀਗੇ?
ਸਾਨੂੰ ਕੀ ਪਤਾ।
ਹੈਂ, ਕਿੰਨਵੇਂ ਗੁਰੂ ਸੀਗੇ?
ਇਹ
ਮੰਗਣ ਤਾਂ ਤੂੰ ਆ ਗਈ ਉਰੇ, ਤੈਨੂੰ ਪਤਾ ਹੈਗਾ ਇਤਿਹਾਸ ਕੁਛ?
ਨਹੀਂ ਸਹੀ ਗੱਲ
ਜੇ ਹੁਣ ਉਰੇ ਦੇਖ ਗਈ, ਤੈਨੂੰ ਦੱਸਤਾ ਬੰਦਿਆਂ ਵਾਂਗ ਹੁਣ, ਠੀਕ ਆ? ਪਹਿਲੀ ਵਾਰ ਵਾਰਨਿੰਗ ਦੇਤੀ ਤੈਨੂੰ।
ਨਹੀਂ। ਅਸੀਂ ਆਏ ਵੀ ਪੁੱਤ ਪਹਿਲੀ ਆਏ
ਨਾ ਤੂੰ ਮੈਨੂੰ ਪਤਾ ਚਾਰ ਸੌ ਵੀਹ ਕਰਦੀ ਆ, ਨਾ ਤਾਂ ਤੇਰਾ ਹੱਥ ਦਿਖਾਈ ਨਾ ਆ ਬਾਂਹ ਸਿੱਧੀ ਕਰੀ।
ਹਾਂ। ਵੇ ਛੱਡ ਵੇ, ਵੇ ਛੱਡ ਸਿੱਧਾ
ਉਰੇ ਖੜ ਖੜ ਫਿਰ ਤੂੰ ਤੂੰ ਚਾਰ ਸੌ ਵੀਹ ਕਰਦੀ ਆ ਉਰੇ, ਨੌ ਦਿਖਾ ਉਰੇ ਪਹਿਲਾਂ ਆਪਣਾ।
ਵੇ ਨਾ ਕੀ ਆ ਸਾਡੇ ਬੰਬਾ ਆ ਉਹ ਤਾਂ ਨਾ ਜੋ ਮੰਗ।
ਚਾਂਦਨੀ ਆ ਤੇਰਾ ਨਾਂ, ਤੂੰ ਦੱਸਦੀ ਆ ਮੰਗਲ ਪਾਂਡੇ ਨਾਂ ਆਪਣਾ। ਹੁਣ ਤੁਰ ਜਾ ਉਰੋਂ ਸਿੱਧੀ।
ਬਹੁਤ ਦੁਨੀਆਂ ਫਿਰਦੇ ਇੱਥੇ ਬਹੁਤ।
ਕੋਈ ਨੀ ਵੀਰੇ, ਆਹੀ ਕਰਦੇ ਆ ਯਾਰ, ਸੰਗਤ ਨੂੰ ਤੰਗ, ਕੱਪੜੇ ਪਾੜਨੇ ਵਾਲੇ ਕਰ ਦਿੰਦੇ ਨੇ ਖਿੱਚ ਖਿੱਚ ਕੇ।
ਨਾ ਮੈਂ ਕਿਹਾ ਵਹਿ ਹੀ ਜਾਂਦੇ ਆ ਅਗਲੇ ਹਿੱਲ ਇੱਥੇ।
ਪਹਿਲਾਂ ਵੀ ਦੇਖਿਆ ਤੁਸੀਂ? ਤੁਸੀਂ ਕੀ ਕਰਦੇ ਹੋ ਉਰੇ?
ਆਹ ਦੁਕਾਨ ਤੇ ਆਪਣੀ ਸ਼ੋਪ ਤੇ ਲੱਗਾ ਜੀ।
ਅੱਛਾ ਅੱਛਾ, ਮੈਂ ਉਹ ਗੱਡੀਆਂ ਗੁੱਡੀਆਂ ਨੂੰ ਲਾ।
ਉਹ ਆਹ ਤਾਲੇ ਲਾਉਣ ਲੱਗਾ ਜੀ ਦੁਕਾਨ।
ਠੀਕ ਮੜੇ ਆਪ ਵੀ ਕਿਹਾ ਕਰੋ ਯਾਰ ਤੁਸੀਂ ਵੀ।
ਭਾਈ ਬਹੁਤ ਡੱਕੀ ਦਾ ਵਾ, ਨਹੀਂ ਹਟਦੇ।
ਪਤਾ ਕੀ ਆ, ਸੰਗਤ ਕਿੰਨੀ ਦੂਰੋਂ ਦੂਰੋਂ ਸ਼ਰਧਾ ਨਾਲ ਆਉਣਾ, ਇਹ ਲੋਕਾਂ ਦੇ ਕੱਪੜੇ ਪਾੜਦੇ ਨੇ।
ਇਹ ਸਾਡੀ ਦੁਕਾਨ ਦੇ ਅੰਦਰ ਵੜ ਜਾਂਦੀਆਂ ਵਾ।
ਫੇਰ
ਡੰਡਾ ਵੀ ਕਈ ਵਾਰ ਮਾਰੀਏ ਪਰ ਨਹੀਂ ਸੁਧਰਦੇ ਉਹ ਹੀ ਨਾ।
ਜੇਬਾਂ 'ਚੋਂ ਕੱਢਣ ਤੱਕ ਜਾਂਦੇ ਆ।
ਹੋਰ ਕੀ।
ਫਿਰ ਕਿੰਨਾ ਤੰਗ ਕਰਦੀਆਂ ਨੇ।
ਹਾਂ, ਨਹੀਂ ਗਲਤ ਆ।
ਇਤਿਹਾਸ ਕੋਈ ਪਤਾ ਨਹੀਂ, ਇਹ ਨਹੀਂ ਪਤਾ ਵੀ ਗੁਰੂ ਨਾਨਕ ਪਾਤਸ਼ਾਹ ਕਿੰਨਵੇਂ ਗੁਰੂ ਸੀ
ਹਾਂ।
ਆਹ ਤੁਸੀਂ ਗੇੜਾ ਮਾਰ ਕੇ ਦੇਖ ਲਓ, ਐ ਨੂੰ ਗੇੜਾ ਮਾਰ ਕੇ ਐ ਨੂੰ ਕਈ ਟੱਕਰ ਜਾਣੇ ਤੁਹਾਨੂੰ।
ਸਿੱਖਾਂ ਦੇ, ਇਹ ਨਹੀਂ ਪਤਾ ਇਹਨੂੰ।
ਚੱਲ ਆ ਭਰਾਵਾ, ਅੱਗੇ ਆਪਣਾ ਮੋਟਰਸਾਈਕਲ ਉਦੋਂ ਚੱਕਿਆ ਗਿਆ ਸੀ, ਉਹਨਾਂ ਚੱਕਿਆ ਜਾਵੇ ਮੋਟਰਸਾਈਕਲ।
ਕੋਈ ਨਹੀਂ, ਇਹਨਾਂ ਨੂੰ ਕਰਦੇ ਆ, ਇਹੀ ਚੋਰੀ ਕਰਦੇ ਨਾ ਜਿਹੜੇ ਮੰਗਤੇ ਨੇ, ਇਹਨਾਂ ਨੂੰ ਫੜਿਆ ਕਰੋ।
ਪਤਾ ਨਹੀਂ ਸਾਡੇ ਇੱਥੋਂ ਉਹਨਾਂ ਦੇ ਭੈਣ ਮੋਟਰਸਾਈਕਲ ਚੱਕ ਕੇ ਲੈ ਗਏ।
ਅੱਛਾ, ਮੂਹਰੋਂ ਹੀ ਚੱਕ ਕਦੋਂ?
ਉਹ ਆ ਹੋ ਗਏ ਦੋ ਕੁ ਮਹੀਨੇ।
ਆਹ ਦੇਖ ਲਓ ਗੁਰੂ ਘਰ ਦੇ ਮੂਹਰੇ ਕੀ ਕੁਛ ਕਰਦੇ ਨੇ ਲੋਕ, ਕਿੱਥੇ ਭਰਨਗੇ ਇਹ ਪਾਪ ਕਾ ਨਹੀਂ? ਇਹਨਾਂ ਨੂੰ ਰੱਬ ਦਾ ਡਰ ਨਹੀਂ ਹੈਗਾ।
ਮੈਂ ਦੱਸਿਆ ਵੀ ਉਹ ਕੈ ਕੈਮਰਾ ਲੱਗਾ, ਕੈਮਰੇ ਦੇ ਮੂਹਰੇ ਲੈ ਗਏ ਚੱਕ ਕੇ।
ਦੇਖ ਲੈ ਗੁਰੂ ਸਾਹਿਬ ਦੇ ਸਥਾਨ ਦੇ, ਗੁਰੂ ਸਾਹਿਬ ਦੇ ਸਥਾਨ ਦੇ ਮੂਹਰੋਂ ਚੋਰੀ ਕਰੀ ਜਾਂਦੇ ਨੇ। ਨੂੰ ਵੀ ਬੇਨਤੀ ਆ ਕਿ ਇਹਨਾਂ ਨੂੰ ਭੀਖ ਨਾ ਦਿਓ। ਮਾਫੀ ਕਰਨਾ, ਆਵਾਜ਼ ਮੇਰੀ ਠੀਕ ਨਹੀਂ, ਗਲਾ ਠੀਕ ਨਹੀਂ ਹੈਗਾ, ਉਹਦੇ ਕਰਕੇ ਮਾਫੀ ਚਾਹੁੰਦੇ ਆ। ਪਰ ਜ਼ਰੂਰ ਜਿਹੜਾ ਭੀਖ ਦਿੰਦਾ, ਕੋਈ ਵੀ ਭੀਖ ਨਾ ਦਿਓ ਇਹਨਾਂ ਨੂੰ, ਤਾਂ ਹੀ ਇਹ ਜਿੱਦਦੇ ਨੇ, ਤਾਂ ਹੀ ਤੰਗ ਪਰੇਸ਼ਾਨ ਕਰਦੇ ਨੇ। ਸੋ ਸੁਲਤਾਨਪੁਰ ਲੋਧੀ ਤੋਂ ਤੁਹਾਡੇ ਸਾਹਮਣੇ ਇਹ ਅਪਡੇਟ ਲੈ ਕੇ ਆਏ ਆ। ਜ਼ਰੂਰ ਸਾਰੀ ਸੰਗਤ ਨੂੰ ਬੇਨਤੀ ਹੈ, ਜੋ ਵੀ ਨਤਮਸਤਕ ਹੋਣ ਲਈ ਆ ਰਿਹਾ ਜਾਂ ਵੀਡੀਓ ਨੂੰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਜੋ ਵੀ ਇੱਥੇ ਆ ਰਹੇ ਨੇ ਨਤਮਸਤਕ ਹੋਣ ਦੇ ਲਈ, ਉਹਦੇ ਕਰਕੇ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਆ ਰਹੀ ਹੈ। ਪਰ ਇਹਨਾਂ ਭਗਤ ਭੀਖ ਮੰਗਣ ਵਾਲਿਆਂ ਨੂੰ, ਮੰਗਤਿਆਂ ਨੂੰ ਕੋਈ ਵੀ ਭੀਖ ਨਾ ਦੇਵੋ, ਬਹੁਤ ਤੰਗ ਕਰਦੇ ਨੇ ਸੰਗਤ ਨੂੰ, ਕੱਪੜੇ ਪਾੜਦੇ ਨੇ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਤੁਸੀਂ ਸੁਧਰੋਗੇ ਤਾਂ ਇਹ ਸੁਧਰਨਗੇ, ਤਾਂ ਇਹ ਬੰਦ ਹੋਣਗੇ। ਅਸੀਂ ਕਿੰਨਾ ਕੁ ਰੋਕਾਂਗੇ, ਇਹ ਤੁਹਾਡੇ ਰੋਕਿਆ ਤੋਂ ਰੁਕਣੇ ਨੇ ਜਦ ਤੁਸੀਂ ਭੀਖ ਦੇਣੀ ਬੰਦ ਕਰੋਗੇ ਆਪ। ਧੰਨਵਾਦ ਜੀ। ਹਾਂਜੀ, ਕੀ ਨਾਮ ਆ ਤੇਰਾ?
मेरा अमलेश।
ਹਾਂ, ਹੈ ਕਮਲੇਸ਼?
अमलेश जी। अमलेश है बाबू।
ਅਮਲੇਸ਼, ਕਿੱਥੋਂ ਆਇਆ
हाँ जी बाबू। बाबा जी मैं तो घूमने फिरने ऐसे घूमते फिरते हैं बाबू।
ਹੈ? ਠੀਕ। ਕੀ ਹੋ ਰਿਹਾ ਇੱਥੇ ਪਤਾ
तो माथा टेकता, पूजा पाठ करता बाबा, गुरुद्वारा है।
नहीं? क्यों हो रहा है यहाँ समागम, क्या है पता है? मांगने तो आ गए तुम यहाँ पे, ਕੀ ਹੋ ਰਿਹਾ ਇੱਥੇ ਪਤਾ ਤੈਨੂੰ?
मैं पता तो नहीं है बाबू।
ਫਿਰ ਇਤਿਹਾਸ ਤੈਨੂੰ ਪਤਾ ਨਹੀਂ ਹੈਗਾ, ਬਸ ਤੈਨੂੰ ਪੈਸੇ ਕਮਾਉਣ ਤੱਕ ਮਤਲਬ ਆ। ਕੀ ਹੋ ਗਿਆ ਤੇਰੇ ਮਤਲਬ ਹੈਂਡੀਕੈਪਟਾਂ ਨੂੰ?
ये लत्ता खराब या बाबू।
ਲੱਤਾਂ ਖਰਾਬ ਆ ਤੈਨੂੰ, ਚੱਲ ਸੰਸਥਾ 'ਚ ਭੇਜ ਦਿੰਦੇ ਆ, ਤੇਰੀ ਉੱਥੇ ਦੇਖਭਾਲ ਹੋ ਜੂਗੀ, ਠੀਕ ਆ?
जी। ਚੰਗਾ।
ਅਨਾਥ ਆਸ਼ਰਮ 'ਚ ਭੇਜ ਦਈਏ ਤੈਨੂੰ?
पता बाबा जी मेरे बाल बच्चा भी आ गया।
ਕੋਈ ਨਹੀਂ, ਬਾਲ ਬੱਚਿਆਂ ਨੂੰ ਵੀ ਨਾਲੇ ਰੱਖ ਲੈਣਗੇ ਉੱਥੇ। ਜਿਹੜੀ ਤੁਸੀਂ ਭੀਖ ਮੰਗਦੇ ਹੋ ਨਾ, punjab ਦਾ ਮਾਹੌਲ ਖਰਾਬ ਕਰਦੇ ਹੋ, ਬੰਦ ਕਰਨਾ। ਕਿੱਥੇ ਨੇ ਬਾਲ ਬੱਚੇ ਤੇਰੇ?
दो है।
ਕਿੱਥੇ ਨੇ? ਦੋ ਬੀਬੀਆਂ, ਦੋ ਘਰ ਵਾਲੀਆਂ ਨੇ, ਦੋ ਬੱਚੇ ਨੇ, ਕੀ ਕਰਦੇ ਨੇ ਉਹ?
वो घर पे। नहीं नहीं, दो बच्चा है। कौन बच्चे?
ਹਾਂ,
छोटा छोटा है।
ਉਹਨਾਂ ਨੂੰ ਵੀ ਇਹੀ ਸਿੱਖਿਆ ਦੇਵੇਂਗਾ ਗਾਂ?
रोटी पानी खाता बस रहता।
ਨਹੀਂ, ਉਹਨਾਂ ਨੂੰ ਵੀ ਇਹੀ ਭੀਖ ਮੰਗਣ ਦੀ ਸਿੱਖਿਆ ਦੇਵੇਂਗਾ?
ना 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 ना, वो तो घर
ਇਹ ਤਾਂ ਤੁਸੀਂ ਵਧੀਆ ਮੋਟੀ ਕਮਾਈ ਹੁੰਦੀ ਆ ਤੁਹਾਡੀ, ਫ੍ਰੀ 'ਚ, ਕੋਈ ਮਿਹਨਤ ਨਹੀਂ, ਕੋਈ ਕੁਛ ਨਹੀਂ।
वो तो घर पे है बाबू।
ਕਿੱਥੇ ਰਹਿੰਦੇ ਨੇ ਉਹ ਤੇਰੇ ਘਰ ਵਾਲੀ ਤੇ ਤੇਰੇ ਬੱਚੇ ਕਿੱਥੇ ਨੇ?
ਬਿਹਾਰ ਤੇ ਆ।
ਬਿਹਾਰ 'ਚ ਹੈ। ਤੂੰ ਉਰੇ ਕਮਾਈ ਕਰਨ ਆਇਆ ਹੈ।
मैं मैं आ गया बाबू।
ਜਾਂ ਤਾਂ ਤੈਨੂੰ ਅਨਾਥ ਆਸ਼ਰਮ ਭੇਜ ਦਿੰਦੇ ਆ, ਠੀਕ ਆ, ਤੂੰ ਅ- ਅ- ਅਪਾਹਜ ਆ ਤਾਂ ਕਰਕੇ ਤੈਨੂੰ ਅਸੀਂ ਨਹੀਂ ਸਖਤੀ ਕਰਦੇ ਤੇਰੇ ਨਾਲ। ਬੋਲ, ਅਨਾਥ ਆਸ਼ਰਮ ਭੇਜ ਦਈਏ? ਤੈਨੂੰ ਰੋਟੀ ਪਾਣੀ ਮਿਲੂ, ਕੱਪੜਾ ਮਿਲੂਗਾ ਉੱਥੇ, ਦੱਸ।
बाबू अकेला बाबू, आप बच्चे क्या करेंगे?
ਜਾਂ ਫਿਰ ਆਪਣੇ ਇੱਥੋਂ ਤੁਰ ਜਾ, ਟ੍ਰੇਨ ਚੜ੍ਹ ਆਪਣੀ, ਬਿਹਾਰ ਤੁਰ ਚੱਲ।
अच्छा
ਬੋਲ ਕੀ ਕਰੀਏ?
ये करिए बाबा, चल।
ਤਿੰਨ ਰਸਤੇ ਨੇ, ਜਾਂ ਤਾਂ ਅਨਾਥ ਆਸ਼ਰਮ ਚੱਲ ਜਾ, ਜਾਂ ਪੁਲਿਸ ਕੋਲ ਭੇਜ ਦਿਆਂ ਤੈਨੂੰ, ਜਾਂ ਫਿਰ ਆਪਣਾ ਵਾਪਸ ਬਿਹਾਰ ਨੂੰ ਚੜ੍ਹ ਜਾ। ਇੱਥੇ ਨਹੀਂ ਮਾਹੌਲ ਖਰਾਬ ਕਰਨਾ, ਆਹ ਕੰਮ ਨਹੀਂ ਉਰੇ ਕਰਨਾ। ਨਾ ਸਾਡੇ ਗੁਰੂ ਸਾਹਿਬ ਨੇ ਇਹ ਸਿੱਖਿਆ ਦਿੱਤੀ ਹੈ। ਜਿਨ੍ਹਾਂ ਦੇ ਸਥਾਨ ਤੇ, ਜਿਨ੍ਹਾਂ ਦੇ ਸਮਾਗਮ ਤੇ ਤੂੰ ਆਇਆ, ਉਹਨਾਂ ਨੇ ਪਤਾ ਕੀ ਕਿਰਤ ਕਰਨ ਦੀ ਸਿੱਖਿਆ ਦਿੱਤੀ ਹੈ। ਆਪ ਅਕਾਲ ਪੁਰਖ ਸੀਗੇ, ਫਿਰ ਵੀ ਉਹਨਾਂ ਨੇ ਹਲ ਵਾਹਿਆ, ਲੋਕਾਂ ਨੂੰ ਮਿਹਨਤ ਕਰਨ ਦੀ ਸਿੱਖਿਆ ਦਿੰਦੇ ਆ। ਤੁਸੀਂ ਉਰੇ ਆ ਕੇ ਭੀਖ ਮੰਗਦੇ ਹੋ ਉਹਨਾਂ ਦੇ ਸਮਾਗਮਾਂ 'ਚ। ਚੱਲ ਜਾਂ ਤਾਂ ਉੱਠ ਜਾ ਇੱਥੋਂ, ਨਹੀਂ ਤੈਨੂੰ ਅਨਾਥ ਆਸ਼ਰਮ ਭੇਜਦੇ ਆ ਫਿਰ ਅਸੀਂ। ਜਲੰਧਰ ਵਾਲੇ ਭੇਜ ਦਿਓ ਸਰਦਾਰ ਜੀ ਇਹਨਾਂ ਨੂੰ। ਮੇਰੀ ਘਰ ਵਾਲੀ ਆ, ਕਹਿੰਦਾ ਦੋ ਜਵਾਕ ਨੇ, ਉਹ ਬਿਹਾਰ ਛੱਡ ਕੇ ਆਏ ਤੇ ਪੀਆਰ ਲੈਣ ਆਇਆ ਇਹ punjab ਦੀ। ਚੱਲ ਚੱਲ ਤੁਰ ਛੇਤੀ। ਆ ਕਮਾਈ ਕਰਨ ਆਇਆ ਉਹਨਾਂ ਨੂੰ ਛੱਡ ਕੇ। ਇਹਨੇ ਇਹ ਤਾਂ ਵੀਰੇ ਲੱਖਾਂ ਕਰੋੜਾਂ ਦਾ ਬਿਜ਼ਨਸ ਆ ਇਹਨਾਂ ਦਾ। ਅਪਾਹਜ ਕਰਕੇ ਤੈਨੂੰ ਛੱਡਤਾ ਗਾ। ਕੁਛ ਪਤਾ ਨਹੀਂ ਵੀ ਕੀ ਸਮਾਗਮ ਆ, ਇਹ ਨਹੀਂ ਪਤਾ ਇਹਨਾਂ ਨੂੰ, ਕੁਛ ਨਹੀਂ ਪਤਾ, ਬਸ ਇਹਨਾਂ ਨੂੰ ਪੈਸੇ ਤੱਕ ਮਤਲਬ ਆ। ਵੀ ਜਿਨ੍ਹਾਂ ਦੇ ਸਮਾਗਮ ਤੇ ਆਏ ਹੋ, ਉਹਨਾਂ ਨੇ ਤਾਂ ਸਾਨੂੰ ਕਿਰਤ ਕਰਨਾ ਦੱਸਿਆ ਗਾ, ਤੁਸੀਂ ਉਰੇ ਭੀਖ ਮੰਗਦੇ ਹੋ ਫ੍ਰੀ 'ਚ। ਲੰਗਰ ਪਾਣੀ ਛਕਣਾ ਛਕ ਲਾ, ਪਰ ਭੀਖ ਨਹੀਂ ਮੰਗਣੀ ਉਰੇ। ਬਸ ਲੰਗਰ ਪਾਣੀ ਤਾਂ ਤੂੰ ਇਕੱਠਾ ਕਰੀ ਬੈਠਾ, ਉਹ ਕੋਈ ਰੋਕ ਨਹੀਂ ਹੈਗੀ, ਠੀਕ ਆ, ਪਰ ਭੀਖ ਨਹੀਂ ਮੰਗਣੀ। ਇਹ ਸਾਡੇ ਧਰਮ 'ਚ ਜਿੱਥੇ ਤੂੰ ਬੈਠਾ ਨਾ, ਇਹ 'ਚ ਕੋਈ ਮਰਿਆਦਾ ਨਹੀਂ ਹੈਗੀ ਭੀਖ ਮੰਗਣ ਦੀ। ਜਿਨ੍ਹਾਂ ਦੇ ਸਥਾਨ ਤੇ ਸਮਾਗਮ ਤੇ ਤੂੰ ਬੈਠਾ ਨਾ ਇੱਥੇ, ਉਹਨਾਂ ਨੇ ਪਤਾ ਕੀ ਸਿੱਖਿਆ ਦਿੱਤੀ ਆ ਸਾਨੂੰ? ਵੀ ਕਿਰਤ ਕਰਨੀ ਆ, ਮਿਹਨਤ ਕਰਨੀ ਆ। ਤੂੰ ਮਿਹਨਤ ਕਰ ਰਿਹਾ ਹੈ? ਹੈਂ? ਆਹ ਦੇਖ ਲੈ ਕਿੱਡਾ ਕੁ ਜਵਾਕ। ਕਿੰਨੀ ਉਮਰ ਆ ਪੁੱਤ ਤੇਰੀ?
ਮੇਰੀ ਅੱਠ ਸਾਲ ਭਾਈ।
ਅੱਠ ਸਾਲ ਦਾ। ਦੇਖ ਲਾ, ਉਹ ਮਿਹਨਤ ਕਰ ਰਿਹਾ ਨਾ।
जी।
ਫਿਰ ਤੂੰ ਸ਼ਰਮ ਕਰ ਲੈ, ਉਹਨੂੰ ਦੇਖ ਕੇ ਸ਼ਰਮ ਕਰ ਲੈ। ਚੱਲ ਅਪਾਹਜ ਆ ਤੂੰ, ਬੈਠ ਕੇ ਤਾਂ ਕੰਮ ਕਰ ਸਕਦਾ ਕੋਈ। ਇੰਨੇ ਕੁ ਤਾਂ ਮੈਨੂੰ ਪਤਾ ਤੇਰੇ ਕੋਲ ਪੈਸੇ ਹੈਗੇ ਤੇਰੇ ਬੈਂਕ 'ਚ, ਸਾਨੂੰ ਸਾਰਾ ਹਿਸਾਬ ਪਤਾ ਤੁਹਾਡਾ, ਹਜ਼ਾਰਾਂ ਰੁਪਈਏ ਲੱਖਾਂ ਨੇ ਤੁਹਾਡੇ ਖਾਤਿਆਂ 'ਚ। ਕੋਈ ਇਹੋ ਜਿਹਾ ਕੰਮ ਕਰ ਲੈ ਬੈਠ ਕੇ ਕਰਨੇ ਵਾਲਾ। ਚੱਲ ਤੁਰ ਛੇਤੀ ਇੱਥੋਂ ਫਿਰ ਹੁਣ, ਇੱਥੇ ਮਾਹੌਲ ਨਾ ਖਰਾਬ ਕਰੋ ਤੁਸੀਂ। ਕੀ ਮਾਹੌਲ ਬਣਾਇਆ ਉਰੇ, ਆ ਬੈਠੇ ਹੋ ਸਾਈਡਾਂ ਤੇ। ਆਹ ਦੇਖ ਲੈ ਬੱਚਾ ਕਿੱਡਾ ਕੁ ਵਿਚਾਰਾ ਮਿਹਨਤ ਕਰਦਾ ਹੈ। ਪੜ੍ਹਦਾ ਵੀ ਆ ਪੁੱਤ?
ਹਾਂਜੀ ਭਾਜੀ, ਪੜ੍ਹਦਾ।
ਕਿਹੜੀ ਕਲਾਸ 'ਚ?
ਮੈਂ ਭਾਈ ਤੀਜੀ।
ਠੀਕ ਆ, ਐਂ ਮਿਹਨਤ ਕਰਨੀ ਆ, ਮੰਗਣਾ ਨਹੀਂ, ਠੀਕ ਆ? ਇਹੋ ਜਿਹਿਆਂ ਨੂੰ ਦੇਖ ਕੇ। ਆ ਛੱਡ ਗਿਆ ਵਾ ਰੇਲਵੇ ਸਟੇਸ਼ਨ। ਗੱਡੀ ਹੈਗੀ ਆ? ਵਾਹ ਜੀ ਵਾਹ, ਗੱਡੀ ਹੈਗੀ ਆ ਕਹਿੰਦਾ।
ਬਾਬਾ ਵੇਖ ਤੂੰ ਤੇਰੀ ਬੱਲੇ ਬੱਲੇ ਆ, ਬਾਬਾ ਬੈਠਾ ਜਹਾਜ਼ ਤੇ, ਨਾ ਕੰਮ ਤੇ ਨਾ ਕਾਰ ਤੇ, ਬਾਬਾ ਬੈਠਾ ਜਹਾਜ਼ ਤੇ।
ਦੇਖ ਲਓ ਹੈ, ਦੇਖ ਲਓ, ਸਾਡੇ ਬੰਦੇ ਮੋਟਰਸਾਈਕਲਾਂ ਸਕੂਟਰਾਂ ਤੇ ਆਏ ਨੇ, ਤੁਰ ਕੇ ਆਏ ਨੇ, ਬੱਸਾਂ 'ਚ ਆਏ ਨੇ, ਇਹਨਾਂ ਕੋਲ ਗੱਡੀ ਹੈਗੀ ਆ ਆਪਣੀ ਕਹਿੰਦਾ।
ਥੋੜ੍ਹਾ ਜਿਹਾ ਨਾ ਇੱਥੇ ਇਹਨਾਂ ਨੂੰ ਕਹੋ, punjabi ਜਿਹੜੇ ਹੈ ਵੀ ਭਈਆਂ ਤੋਂ ਚੀਜ਼ਾਂ ਖਰੀਦਦੇ ਆ, punjabi ਤੋਂ ਕਿਉਂ ਨਹੀਂ ਖਰੀਦਦੇ?
ਇਹ ਵੀ ਗੱਲ ਦਾ ਧਿਆਨ ਰੱਖੋ ਜੀ, ਆਪਣੇ ਬੰਦਿਆਂ ਦੀ ਜ਼ਰੂਰ ਸਪੋਰਟ ਕਰੋ।
ਚਲੋ ਕੋਈ ਗੱਲ ਨਹੀਂ, ਉਹ ਵੀ ਮਿਹਨਤ ਕਰਦੇ ਨੇ, ਪਰ ਪਹਿਲ ਪੰਜਾਬੀਆਂ ਨੂੰ ਆ।
ਨਹੀਂ ਨਹੀਂ ਮਿਹਨਤ ਬਾਬਾ ਜੀ ਮਿਹਨਤ ਕਾਹਦੀ ਕਰਦੇ ਆ ਜਾ ਕੇ ਸਾਡੀਆਂ ਤਾਂ ਜੋ ਇਹ ਜੜ੍ਹਾਂ ਵੱਢਦੇ ਉੱਥੇ ਜਾ ਕੇ ਮੋਦੀ ਨੂੰ ਕਹਿੰਦੇ ਵੀ ਇਹ ਤਾਂ ਜ਼ਿਮੀਂਦਾਰ ਜਿਹੜੇ ਆ ਰੁਪਈਏ ਵਾਲਿਆਂ ਨੇ, ਇਹ ਤਾਂ ਨੋਟਾਂ ਵਾਲੇ ਨੇ।
ਹਾਂ, ਜੜਾ ਵੜ ਚਲੋ ਸਾ ਪਤਾ ਕੀ ਆ, ਸਾਡੀ ਨਾ ਇੱਕ ਮਰਿਆਦਾ, ਇੱਕ ਡਿਊਟੀ ਆ, ਅਸੀਂ ਇਹ ਗੱਲ ਕਹਿ ਨਹੀਂ ਸਕਦੇ, ਤੁਸੀਂ ਕਹਿ ਸਕਦੇ ਹੋ।
ਹਾਂ ਹਾਂਜੀ ਹਾਂਜੀ ਨਹੀਂ ਚਲੋ ਠੀਕ ਹੈ, ਅਸੀਂ ਕਹਿ ਸਕਦੇ ਹਾਂ, ਪਰ ਇਹ ਸਾਡੀ ਸਿੱਖ ਕੌਮ ਨੂੰ ਮਾਰ ਹੈ, ਪਤਾ ਨਹੀਂ ਕੀ ਹੈ, punjabi ਤੋਂ ਚੀਜ਼ ਨਹੀਂ ਲੈਂਦੇ, ਭਈਆਂ ਕੋਲ ਦੌੜ ਦੌੜ ਜਾਂਦੇ ਆ।
ਹਾਂ,
ਕਿੰਨੀ ਮਾੜੀ ਗੱਲ ਹੈ।
ਪੱਕੀ ਗੱਲ ਆ। ਜੇ ਤੁਹਾਨੂੰ ਦਸ ਰੁਪਏ ਮਹਿੰਗੀ ਵੀ ਮਿਲੇ ਚੀਜ਼, ਪਹਿਲ ਕਰੋ ਇੱਧਰ punjabi ਨੂੰ ਪਹਿਲ ਦਿਓ।
ਅਸੀਂ ਬਾਣਾ ਪਾਇਆ ਆ ਇੱਥੋਂ, ਹਾਂ ਇੱਥੋਂ ਦੇਖ ਲਓ ਤੁਸੀਂ, punjabi ਤੋਂ ਸੌਦਾ ਨਹੀਂ ਲੈਣਾ, ਭਈਆਂ ਕੋਲ ਭੱਜ ਭੱਜ ਜਾਂਦੇ ਨੇ। ਅਸੀਂ ਇੱਥੇ ਬੈਠੇ ਆ ਤੇ ਉਹ ਉੱਥੇ ਭਈਏ ਅੰਦਰ ਬੈਠੇ ਆ। ਇਹ ਵੀ ਬਾਬਾ ਜੀ ਮੈਂ ਪੰਜਾਹ ਵਾਰੀ ਕਢਾਇਆ ਆ, ਮੂੰਹ ਤੇ ਬੈਠਾ ਹੈ ਬੰਦਾ।
ਅੰਦਰ ਲਾਈ ਬੈਠੇ ਨੇ।
ਕਿਉਂ ਬਾਬਾ ਜੀ, ਸਹੀ ਗੱਲ ਹੈ ਕਿ ਗਲਤ ਹੈ? ਪੁੱਛ ਲਓ
ਕੋਈ ਨਹੀਂ, ਕੱਢਦੇ ਆ ਵੀ, ਪੁੱਛਦੇ ਆ ਕਮੇਟੀ ਨੂੰ, ਪੁੱਛਦੇ ਆ ਵੀ।
ਕਮੇਟੀ ਵਾਲੇ, ਇਹ ਕਮੇਟੀ ਵਾਲਿਆਂ ਨੂੰ ਕਹਿ ਦਿਓ ਤੇ ਹਾਂਜੀ ਤੁਸੀਂ ਚੱਕੋ ਬਾਹਰ, ਤੁਸੀਂ ਕੱਢੋ ਫਟਾਫਟ, ਬਹਿਸ ਨਾ ਕਰੋ। ਮੈਂ ਕਿਹਾ ਸਾਡੇ ਵੇਲੇ ਤੁਸੀਂ ਬਹਿਸਾਂ ਕਰਦੇ ਦੱਸਦੇ ਜੇ, ਇਹ ਕੋਈ ਗੱਲ ਥੋੜ੍ਹੀ ਹੈਗੀ ਹੈ।
ਛੇਤੀ ਤੁਰ ਜਾ, ਮੈਂ ਦਸ ਮਿੰਟ 'ਚ ਆਇਆ ਮੁੜ ਕੇ, ਜਾਨੂ ਹੋਵੇਂ ਨਾ ਤੂੰ ਇੱਥੇ।
ਪੰਜ ਚਾਰ ਮੰਗਲ ਵਾਲੇ ਕੱਢ ਦਿੱਤੇ ਬਾਹਰ ਇਹਨਾਂ ਨੇ ਭਾਜੀ ਉਹਨਾਂ ਨੇ ਤੂੰ ਵੀ ਨਿਕਲਣਾ ਬਾਹਰ ਚੱਲ ਜਾਣਾ।
ਤੈਨੂੰ ਅਪਾਹਜ ਕਰਕੇ ਛੱਡਤਾ, ਨਹੀਂ ਪੁਲਿਸ ਦੀ ਗੱਡੀ 'ਚ ਹੋਣਾ ਸੀ ਤਾਂ ਹੁਣ ਨੂੰ।
ਉਹ ਪੁਲਿਸ ਇੱਥੇ ਘੁੰਮਦੀ ਵੀ, ਮਿੰਟ ਦੋ ਲੱਗਣੇ ਨੇ, ਜ਼ਿਆਦਾ ਟਾਈਮ ਥੋੜੀ
ਆਪਣਾ ਮੇਰੇ ਆਉਣ ਤੱਕ ਚੱਲ ਜਾ ਇੱਥੋਂ, ਠੀਕ ਆ?
ਬਾਹਰ ਵੀ ਹੈਗੇ ਜੇ ਇੱਥੇ ਅੱਗੇ ਦੋ ਜਨਾਨੀਆਂ, ਉਹ ਗੱਡੀ ਇੱਧਰ ਜਾਂਦੀ, ਉਹ ਉੱਧਰ ਡਿੱਗ ਪੈਂਦੀਆਂ ਉੱਥੇ। ਉਹਨਾਂ ਚੰਗਾ ਬਖੰਡ ਫੜਿਆ ਹੈ ਇੱਥੇ ਵੀ ਆ।
ਕਿਵੇਂ ਗੱਡੀ ਦੇ ਮੂਹਰੇ ਗਿਰਦੀਆਂ ਨੇ?
ਹਾਂਜੀ, ਹਾਂ, ਸਾਈਡ ਤੇ ਆਪੇ ਡਿੱਗ, ਸਾਨੂੰ ਕੁਛ ਦੇ ਕੇ ਜਾਓ ਜੀ।
ਕਿੱਥੇ ਨੇ?
ਆ ਵੇ ਇੱਥੇ ਕੁ ਤੁਰੀਆਂ ਫਿਰਦੀਆਂ ਵਾ।
ਚਲੋ ਉਹਨਾਂ ਦਾ ਵੀ ਕਰਦੇ ਆ ਕੋਈ ਨਹੀਂ।
ਆਹੋ, ਤੇ ਮੰਗਤੇ ਹੈਗੇ।
ਤਿੰਨ ਹਜ਼ਾਰ ਤਾਂ ਭਜਾਤੀਆਂ ਜਨਾਨੀਆਂ ਹੋਣੀ।
ਹਾਂਜੀ ਹਾਂਜੀ, ਉਹ ਧੱਕੇ ਨਾਲ ਹੀ ਪੈਸੇ ਮੰਗੀ ਜਾਂਦੇ ਸੀਗੇ, ਜੇ ਮੰਗਣਾ ਤਾਂ ਮਹਾਰਾਜ ਕੋ ਮੰਗੋ, ਸਾਡੇ ਕੋਲ।
ਨਹੀਂ ਨਹੀਂ, ਉਹ ਭੇਜਤੀਆਂ ਜੀ, ਉਹ ਭੇਜਤੀਆਂ, ਉਹ ਤਾਂ ਚਾਰ ਪੰਜ ਸੀਗੀਆਂ, ਉਹ ਤਾਂ ਭਜਾਤੀਆਂ
ਹਾਂਜੀ ਹਾਂਜੀ, ਦੋ ਹਾਂ, ਉਹ ਇੱਕ ਗੱਡੀ ਲੰਘਦੀ ਆ, ਉਹ ਆਟੋਮੈਟਿਕ ਡਿੱਗ ਜਾਂਦੀਆਂ ਪਿੱਛੇ।
ਪੈਸੇ ਲੈਣ ਕਰਕੇ ਵੀ ਸਾਡੇ ਵਿੱਚ ਮਾਰੀਦਾ।
ਹਾਂ, ਬਸ ਬਸ ਬਸ, ਇੰਨਾ ਕੁ ਥੋੜਾ ਦੇਖੋ ਕਿ ਮੰਗਤੇ ਨਾ ਲੱਗ।
ਨਾ ਨਾ, ਕੋਈ ਗੱਲ ਨਹੀਂ ਜੀ। ਇੱਥੇ ਕੀ ਨਾਮ ਆ ਤੁਹਾਡਾ?
ਅਗਰਬੱਤੀ ਬਾਬਾ ਜੀ ਕਹਿੰਦਾ ਜੀ ਰਾਮ ਰਾਮਾ।
ਕੀ ਨਾਮ ਆ? ਹੈਂ ਬਾਬਾ ਜੀ, ਤੁਹਾਨੂੰ ਪਤਾ ਇੱਥੇ ਮੈਟ ਵਿਛਾਏ ਹੋਏ ਨੇ, ਕਿਉਂ ਨੇ? ਵੀ ਇੱਥੇ ਸੰਗਤ ਪੈਦਲ ਤੁਰ ਸਕੇ। ਉਹ ਬੈਰੀਕੇਡ ਤੋਂ ਬਾਹਰ ਲਾ ਲਓ, ਬੇਨਤੀ ਆ ਤੁਹਾਡੇ ਅੱਗੇ।
ਮੈਂ ਕਿਹਾ ਤੁਸੀਂ ਕਹਿਤਾ ਸਿਰ ਮੱਥੇ ਦੇ, ਸਿਰ ਮੱਥੇ।
ਹਾਂ, ਲਾ ਲਓ ਉੱਥੇ, ਠੀਕ ਆ।
ਅਸੀਂ ਚੱਲ ਅੱਬਲ ਚੱਲੇ ਚੱਲੇ।
ਪੈਦਲ ਖੜੇ ਹੋ ਤਾਂ ਖੜੇ, ਠੀਕ ਆ, ਜਿਵੇਂ ਬਾਬਾ ਜੀ ਪੈਦਲ ਖੜੇ ਨੇ, ਪਰ ਸਾਈਕਲ ਸਕੂਟਰ ਲੈ ਕੇ ਨਾ ਅੰਦਰ ਖੜੋ।
ਸਾਈਕਲ ਸਕੂਟਰ ਸਾਈਕਲ, ਅੱਛਾ ਸਾਈਕਲ ਤਾਂ ਮੈਂ ਭਾਜੀ ਸ਼ੁਰੂ ਤੋਂ ਵੇਚਦਾ ਸਾਈਕਲ ਤੇ ਆਉਣਾ ਮੈਂ।
ਕੋਈ ਇੱਥੇ ਲਾ ਲਓ, ਕੋਈ ਫਰਕ ਨਹੀਂ ਇੰਨੇ ਤੇ ਓਨੇ 'ਚ, ਹਨਾ?
ਅੱਛਾ ਚਲੋ ਕੋਈ ਨਹੀਂ, ਉੱਥੋਂ ਕਰ ਲੈਣਾ ਮੈਂ, ਕੋਈ ਗੱਲ ਨਹੀਂ।
ਚਲੋ ਠੀਕ ਆ, ਧੰਨਵਾਦ ਜੀ, ਧੰਨਵਾਦ।
ਚੱਲ ਲੈ ਲੈ ਭਾਜੀ ਗੱਲ, ਵੈਸੇ ਕਿਹੜੀ ਗੱਲ ਹੈ ਭਾਜੀ, ਕੋਈ ਗੱਲ।